ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਆਪਣੀ ਓਕੀਨਾਵਾ ਸਕੂਟਰੀ ਦੀ ਸਰਵਿਸ ਕਰਾਉਣ। 6-7 ਮਹੀਨੇ ਹੋ ਗਏ ਆ ਤੇ ਇਹਦੀ ਸਰਵਿਸ ਹੀ ਨਹੀਂ ਕਰਾਈ ਸੀਗੀ। ਮੂਹਰਲਾ ਟਾਇਰ ਪਵਾਇਆ ਆ, ਪੂਰਾ ਘਸ ਗਿਆ ਸੀਗਾ। ਲਓ ਜੀ, ਅੱਜ ਜਾਣਾ ਆਪਾਂ ਲੁਧਿਆਣੇ ਨੂੰ ਸਰਵਿਸ ਕਰਾਉਣ ਇਹਦੀ। ਹਾਲਤ ਕਾਫੀ ਖਸਤਾ ਹੋਈ ਪਈ ਇਹਦੀ। ਬ੍ਰੇਕ ਲੈਦਰ ਸਾਰੇ ਉੜੇ ਹੋਏ ਆ, ਬ੍ਰੇਕਾਂ ਲੱਗਦੀਆਂ ਨਹੀਂ। ਆਹ ਦੇਖੋ, ਬਿਲਕੁਲ ਨਹੀਂ ਬ੍ਰੇਕ ਲੱਗਦੀ। ਰਿਸਕ ਤੇ ਜਾਣਾ ਅੱਜ, ਚਾਰਜਰ ਲੈ ਜਾਣਾ ਨਾਲ ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਅਸੀਂ ਹੁਣ ਤੁਰ ਪਏ ਆ ਸਕੂਟਰੀ ਦੀ ਸਰਵਿਸ ਕਰਾਉਣ ਵਾਸਤੇ। ਠੰਡ ਬਹੁਤ ਜ਼ਿਆਦਾ ਆ ਤੇ ਮਫਲਰ ਮੈਂ ਨਾਲ ਲੈ ਲਿਆ ਆ। 7 ਮਹੀਨੇ ਹੋ ਗਏ ਆ ਸਕੂਟਰੀ ਦੀ ਆਪਾਂ ਸਰਵਿਸ ਹੀ ਨਹੀਂ ਕਰਾਈ। ਮੋਟਾ ਹੁੰਦਾ ਸੀ, ਉਹਨੂੰ ਭੇਜ ਦਈਦਾ ਸੀਗਾ ਤੇ ਹੁਣ ਇਦਾਂ ਵੀ ਕੰਮ ਵੀ ਸਾਂਭਣਾ ਪੈਂਦਾ ਆ ਤੇ ਕਈ ਗੱਲਾਂ ਬਾਤਾਂ, ਤੇ ਇਹਦੇ ਉੱਤੇ ਸਾਡਾ ਕੰਮ ਆ ਜ਼ਿਆਦਾ, ਸਮਾਨ ਮੂਹਰੇ ਰੱਖ ਹੋ ਜਾਂਦਾ ਕਾਫੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਦੇਖਦੇ ਆ ਅੱਜ ਦਾ ਹਿਸਾਬ ਕਿਤਾਬ, ਕਿੰਨੇ ਕੁ ਵਜੇ ਮੁੜ ਹੁੰਦਾ ਆ। ਤਕਰੀਬਨ ਟਾਈਮ ਹੋ ਗਿਆ ਆ 9:32 ਸਵੇਰ ਦੇ। ਸੂਰਜ ਮਾੜਾ ਮਾੜਾ ਚੜ੍ਹਿਆ ਆ, ਬਾਕੀ ਦੇਖਦੇ ਆ ਜੇ ਮੌਸਮ ਸਹੀ ਰਿਹਾ ਤਾਂ ਫਿਰ ਟਾਈਮ ਨਾਲ ਮੁੜ ਆਵਾਂਗੇ। ਫਿਰ ਲਾਲੀ ਦੀ ਸਰਵਿਸ ਕਰਾਉਣੀ ਵੀ ਬਹੁਤ ਜ਼ਰੂਰੀ ਆ। ਲਓ ਜੀ ਮਿੱਤਰੋ, ਫਾਟਕ ਗਿਆ ਖੁੱਲ੍ਹ ਤੇ ਸਫ਼ਰ ਸਾਡਾ ਹੋ ਗਿਆ ਸ਼ੁਰੂ। ਤੇ ਅੱਜ ਧੁੰਦ ਵੀ ਬਹੁਤ ਆ। ਆਹ ਦੇਖੋ ਜਰਾ ਤੁਸੀਂ, ਦੇਖੋ ਕੀ ਬਣਦਾ ਆ ਅੱਜ। ਠੰਡ ਬਹੁਤ ਲੱਗਣ ਡਈ ਆ ਹੁਣੇ ਹੀ, ਤੇ ਮਫਲਰ ਵੀ ਤਾਂ ਹੀ ਲੈ ਲਿਆ ਮੈਂ ਨਾਲ ਹੀ। ਥੋੜ੍ਹਾ ਥੋੜ੍ਹਾ ਹੈਗਾ, ਧੁੱਪ ਨਿਕਲੀ ਆ ਥੋੜ੍ਹੀ ਥੋੜ੍ਹੀ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਬਣਦਾ ਆ। ਪੱਗ ਅੱਜ ਮੈਨੂੰ ਲੱਗਦਾ ਜਿੱਦਾਂ ਛੋਟੀ ਬੱਝੀ ਹੁੰਦੀ ਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਵੀ ਪੱਗ ਵਧੀਆ ਬੱਝੀ ਆ। ਤੇ ਅੱਗੇ ਤਾਂ ਮੋਟਾ ਹੁੰਦਾ ਸੀਗਾ, ਉਹਨੂੰ ਭੇਜ ਦਈਦਾ ਸੀਗਾ ਦਵਾ ਦਵ ਵੀ ਜਾ, ਜਾ ਕੇ ਸਰਵਿਸ ਕਰਾ ਆ। ਹੁਣ ਮੈਂ ਇਕੱਲਾ ਕੰਮ ਦੇ ਵਿੱਚ ਫਸਿਆ ਹੁੰਦਾ ਆ ਤੇ ਸਰਵਿਸ ਵੀ ਕਰਾਉਣੀ ਜ਼ਰੂਰੀ ਸੀਗੀ। 7 ਮਹੀਨੇ ਹੋ ਗਏ ਆ, ਬ੍ਰੇਕਾਂ ਬਿਲਕੁਲ ਫੇਲ ਆ। ਦੇਖੋ, ਮੈਂ ਬ੍ਰੇਕ ਲਾ ਰਿਹਾ ਆ, ਬ੍ਰੇਕ ਬਿਲਕੁਲ ਨਹੀਂ ਲੱਗ ਰਹੀ। ਬਹੁਤ ਖਤਰੇ ਵਾਲਾ ਕੰਮ ਆ। ਤੇ ਵਾਹਿਗੁਰੂ ਕਿਰਪਾ ਕਰੇ, ਅੱਜ ਟਾਈਮ ਨਾਲ ਪਹੁੰਚ ਗਏ ਤਾਂ ਸਰਵਿਸ ਕਰਾ ਲਈਏ। ਬ੍ਰੇਕਾਂ ਹੋਣੀਆਂ ਗੱਡੀ ਦੀਆਂ ਬਹੁਤ ਜ਼ਰੂਰੀ ਆ। ਦੇਖੋ ਜਰਾ, ਮੈਂ ਪੂਰੀ ਬ੍ਰੇਕ ਨੱਪੀ ਹੋਈ ਆ, ਸਕੂਟਰੀ ਰੁਕ ਨਹੀਂ ਰਹੀ। ਆਹ ਦੇਖੋ ਜਰਾ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ, ਅੱਜ ਕਰਾਉਨੇ ਸਰਵਿਸ।
ਲਓ ਜੀ ਮਿੱਤਰੋ, ਧੁੱਪ ਨਿਕਲ ਆਈ ਆ ਤੇ ਆਪਾਂ ਹੁਣ ਇੱਕ ਹਿਸਾਬ ਦਾ ਚੱਕੀ ਪੁਲ ਹੀ ਲਾ ਲਓ, ਇੱਥੇ ਪਹੁੰਚ ਗਏ ਆ ਆਪਾਂ। ਟੋਲ ਪਲਾਜ਼ਾ ਵੀ ਪਾਰ ਕਰ ਲਿਆ ਆ ਤੇ ਹੁਣ ਹੌਲੀ ਹੌਲੀ ਜਾ ਰਹੇ ਆ। ਮੌਸਮ ਬੜਾ ਵਧੀਆ ਆ, ਧੁੱਪ ਨਿਕਲ ਆਈ ਆ ਤੇ ਬਾਬਾ ਜੀ ਧੁੱਪ ਇੱਦਾਂ ਹੀ ਰੱਖਿਓ ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਆਹ ਮੂੰਹ ਤੋਂ ਕੱਪੜਾ ਮੈਂ ਹੁਣ ਲਾਹਿਆ ਆ, ਠੰਡ ਬਹੁਤ ਸੀਗੀ। ਤੇ ਥੋੜ੍ਹੀ ਕੁ ਦੇਰ ਤੱਕ ਆਪਾਂ ਪਹੁੰਚ ਜਾਣਾ ਆ। ਤੇ ਇੱਧਰੋਂ ਦੀ ਜਿੱਦਾਂ ਰੋਡ ਪੂਰਾ ਸਾਫ਼ ਆ ਤੇ ਐਨ ਆ ਪੂਰਾ ਖੁੱਲ੍ਹਾ ਇਲਾਕਾ ਆ, ਐਨ ਆ ਗਰੀਨਰੀ ਹੀ ਗਰੀਨਰੀ ਦੇਖਣ ਨੂੰ ਮਿਲਦੀ ਆ। ਬਹੁਤ ਵਧੀਆ ਆਨੰਦਦਾਇਕ ਜਗ੍ਹਾ। ਤੇ ਸਕੂਟਰੀ ਦਾ ਵੀ ਕੰਮ ਕਰਾਉਣਾ ਬਹੁਤ ਜ਼ਰੂਰੀ ਸੀਗਾ। ਬ੍ਰੇਕ ਆਹ ਦੇਖੋ, ਪੂਰੀ ਬ੍ਰੇਕ ਮੈਂ ਲਾਈ ਹੋਈ ਆ, ਬ੍ਰੇਕ ਨਹੀਂ ਲੱਗ ਰਹੀ ਸਕੂਟਰੀ ਦੀ, ਕਿਉਂਕਿ ਇੱਦਾਂ ਖਤਰਾ ਗਾ, ਦਸੰਬਰ ਮਹੀਨਾ ਆ ਜਾਣਾ, ਆ ਹੀ ਗਿਆ ਆ। ਤੇ ਧੁੰਦ ਦੇ ਵਿੱਚ ਲਾਈਟ ਵੀ ਨਹੀਂ ਇਹਦੀ ਜਗਣ ਡਈ ਹੈਗੀ। ਧੁੰਦ ਦੇ ਵਿੱਚ ਤੇ ਲਾਈਟ ਵੀ ਜ਼ਰੂਰੀ ਹੁੰਦੀ ਆ, ਬ੍ਰੇਕਾਂ ਵੀ ਜ਼ਰੂਰੀ ਆ। ਤੇ ਮੈਂ ਕਿਹਾ ਕਿਸੇ ਦੇ ਵਿੱਚ ਵੱਜਣ ਤੋਂ ਪਹਿਲਾਂ ਹੀ ਕੰਮ ਕਰਾ ਲਓ, ਜਿਹੜਾ ਔਖਾ ਆ। ਲਓ ਜੀ ਮਿੱਤਰੋ, ਪਹੁੰਚ ਗਏ ਆ ਆਪਣੀ ਓਕੀਨਾਵਾ ਸਕੂਟਰੀ ਦੀ ਸਰਵਿਸ ਕਰਾਉਣ ਵਾਸਤੇ। ਰੱਬ ਵੱਲੋਂ ਰਾਹ ਦੇ ਵਿੱਚ ਹੀ ਇਹ ਬੰਦ ਹੋ ਗਈ ਸੀਗੀ ਤੇ ਭਾਜੀ ਹੁਣੀ ਟੋ ਕਰਕੇ ਲੈ ਕੇ ਆਏ ਨਾਲ ਦੇ। ਤੇ ਹੁਣ ਦੇਖਦੇ ਆ ਕੀ ਬਣਦਾ। ਹੱਲੇ ਪੈਡ ਵਗੈਰਾ ਪਵਾਉਣੇ ਆ ਆਪਾਂ। ਆਪਾਂ ਪੈਡ ਪਵਾਉਣੇ ਆ ਓਰੀਜਨਲ। ਆਹ ਦੇਖੋ, ਇਹ ਓਰੀਜਨਲ ਪੈਡ ਆ ਅਗਲੇ ਪਿਛਲੇ, ਤੇ ਪ੍ਰਿੰਟ ਨਹੀਂ ਇਹਦੇ ਤੇ ਹੁੰਦਾ। ਆਹ ਹੈਗੀ ਆ ਦੇਸੀ, ਇਹ ਨਹੀਂ ਆਪਾਂ ਪਵਾਉਣੇ। ਆਹ ਦੇਖੋ, ਆਹ ਹੈਗੇ ਦੇਸੀ ਤੇ ਆਹ ਹੈਗੇ ਓਰੀਜਨਲ। ਆਹ ਓਰੀਜਨਲ ਦੇ ਹਿਸਾਬ ਨਾਲ ਆਹ ਵਾਲਾ, ਇਹਦੇ ਵਿੱਚ ਤਾਂ ਇਹਦੇ ਵਿੱਚ ਕਾਫੀ ਫਰਕ ਵਾ। ਆਹ ਓਰੀਜਨਲ ਵਾ, ਆਪਾਂ ਇਹੀ ਪਵਾਵਾਂਗੇ। ਤੇ ਸਕੂਟਰੀ ਲਾਈ ਹੈ ਚਾਰਜ ਤੇ ਆਪਾਂ। ਦੇਖਦੇ ਆ, ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ, ਚਲਾ ਕੇ ਦੇਖਾਂਗੇ ਹੁਣ ਦੁਬਾਰਾ ਇਹਨੂੰ।
ਮੈਂ ਉੱਥੇ ਜਾ ਕੇ ਸਰਵਿਸ ਕਰਕੇ ਆਂਦਾ ਸੀ।
ਹੈਨਾ। ਲਓ ਜੀ, ਸਕੂਟਰੀ ਦੀ ਹੋ ਗਈ ਆ ਸਰਵਿਸ। ਤੇ ਜਦੋਂ ਮੈਂ ਜਾ ਰਿਹਾ ਸੀਗਾ ਤੇ 3 ਕਿਲੋਮੀਟਰ ਦੀ ਦੂਰੀ ਹੋਣੀ ਆ ਜਿੱਥੋਂ ਮੇਰੀ ਸਕੂਟਰੀ ਰੁਕ ਗਈ ਆਪਣੇ ਆਪ ਹੀ। ਤੇ ਫਿਰ ਮੈਂ ਉਹਨਾਂ ਨੂੰ ਫੋਨ ਲਗਾਇਆ ਤੇ ਫੋਨ ਲਗਾਇਆ ਤਾਂ ਉਹ ਟੋ ਕਰਕੇ ਜਿਹੜਾ ਆ ਉਹ ਮੈਨੂੰ ਲੈ ਕੇ ਗਿਆ, ਠੀਕ ਹੈ ਜੀ, ਦੁਕਾਨ ਆਪਣੀ ਤੇ। ਤੇ ਉੱਥੇ ਜਾ ਕੇ ਬੈਟਰੀਆਂ ਚੈੱਕ ਕਰੀ ਗਏ ਲਾ ਲਾ ਕੇ, ਕਹਿੰਦੇ ਸੀ ਤੁਹਾਡੀ ਬੈਟਰੀ ਖਰਾਬ ਹੋ ਗਈ। ਮੈਨੂੰ ਟੈਨਸ਼ਨ ਪੈ ਗਈ। ਮੈਂ ਕਿਹਾ ਲਓ ਜੀ ਮਿੱਤਰ ਜੀ, ਹੁਣ ਮੋਟਾ ਖਰਚਾ ਪਊਗਾ। ਤੇ ਕਰ ਕਰਾ ਕੇ ਆਪਾਂ ਜਿਹੜਾ ਆ ਕੰਟਰੋਲਰ ਵੀ ਚੇਂਜ ਕਰਕੇ ਦੇਖਿਆ, ਫੇਰ ਵੀ ਗੱਲ ਨਹੀਂ ਬਣੀ। ਫਿਰ ਮੈਂ ਮਿੱਤਰ ਨੂੰ ਕਿਹਾ, ਮੈਂ ਕਿਹਾ ਮਿੱਤਰ ਤੂੰ ਨਾ ਜਿਹੜਾ ਸੈਂਸਰ ਆ, ਸੈਂਸਰ ਦੀ ਜਿਹੜੀ ਤਾਰ ਆ ਉਹ ਲਾਹ ਦੇ। ਸੈਂਸਰ ਦੀ ਤਾਰ ਜਦੋਂ ਲਾਹਤੀ ਤੇ ਉਦੋਂ ਗੱਡੀ ਆਪਣੀ ਚੱਲ ਪਈ ਆ। ਤੇ ਬਹੁਤ ਜੱਦੋ-ਜਹਿਦ ਕਰਨੀ ਪਈ ਆ, ਬਹੁਤ ਜ਼ਿਆਦਾ ਦਿੱਕਤ ਹੋਈ। ਅੱਜ ਸਵੇਰ ਦਾ ਮੈਂ ਗਿਆ ਹੋਇਆ ਆ, ਘਰੋਂ ਨਿਕਲਿਆ ਮੈਂ ਤਕਰੀਬਨ 10:30 ਵਜੇ ਦਾ ਘਰੋਂ ਨਿਕਲਿਆ ਹੋਇਆ ਤੇ ਆਹ ਟਾਈਮ ਹੋ ਗਿਆ, ਹੁਣ ਵੱਜ ਚੱਲਿਆ 4। ਤੇ ਸਕੂਟਰੀ ਤਾਂ ਹੁਣ ਆਪਣੀ ਚੱਲ ਪਈ ਆ ਸੁੱਖ ਨਾਲ। ਤੇ ਆਹ ਦੇਖੋ ਦੇਸੀ ਆਂਡੇ, ਰੁਜ਼ਗਾਰ ਚਲਾਇਆ ਸਾਰਿਆਂ ਨੇ, ਰੋਟੀ ਤਾਂ ਖਾਣੀ ਆ ਸਾਰਿਆਂ ਨੇ। ਵੈਸੇ ਆਪਣੇ ਪੰਜਾਬੀਆਂ ਦੀ ਇੱਕ ਗੱਲ ਆ ਤੇ ਮਿਹਨਤ ਕਰਨੀ ਨਹੀਂ ਛੱਡਦੇ, ਬਹੁਤ ਵਧੀਆ ਗੱਲ ਆ। ਤੇ ਲਓ ਜੀ, ਆਪਾਂ ਹੁਣ ਸ਼ੂਟੋ ਸ਼ੂਟ ਜਾਣਾ ਆ ਆਪਾਂ ਹੁਣ ਜਲੰਧਰ ਵੱਲ ਨੂੰ। ਤੇ ਮੁੱਲਾਂਪੁਰ ਦਾਖਾਂ ਦੇ ਕੋਲ ਆਪਾਂ ਤਕਰੀਬਨ ਪਹੁੰਚ ਗਏ। ਤੇ ਦਿੱਕਤ ਬਹੁਤ ਆਈ ਅੱਜ, ਬਹੁਤ ਜ਼ਿਆਦਾ। ਰੋਟੀ ਨਹੀਂ ਖਾਧੀ ਸਵੇਰ ਦੀ, ਤੇ ਹੁਣ ਘਰੇ ਜਾ ਕੇ ਦੇਖਾਂਗੇ, ਰਾਹ ਚੋਂ ਕੋਈ ਦੇਖਦੇ ਆ ਕੋਈ ਨਾ ਕੋਈ। ਤੇ ਸਕੂਟਰੀ ਦੀ ਬੜੀ ਦਿੱਕਤ ਆਈ ਬਸ। ਇਹਦੇ ਲੈਦਰ ਪਾਏ, ਓਰੀਜਨਲ ਲੈਦਰ ਪਵਾਏ, ਠੀਕ ਹੈ ਜੀ। ਮੌਸਮ ਵੀ ਦੇਖੋ, ਬਸ ਧੁੱਪ ਜਾਣ ਵਾਲੀ ਆ। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਜਲੰਧਰ।